भई <laughs> थोरो ਕਿਸਤੰਬਰ ਨੂੰ ਇਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਸੀਂ ਤਾਂ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਚਲੋ ਬੱਚੇ ਜਾਂ ਬਦਨ ਜਾਂ ਕਿਦਾਂ ਕਰਨ ਪੈਸੇ ਪੈਸੇ ਚੱਕ ਚੁੱਕ ਝਗਾ ਕੇ ਘੱਲੇ ਆ ਕੰਮ ਮਿਲਿਆ ਨਹੀਂ ਪਹਿਲਾਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਅਸੀਂ ਜਿੱਦਾਂ ਵੀ ਆ ਡੈੱਡ ਬੋਡੀ ਤੇ ਲਿਉਣ ਦੇ ਵਿੱਚ ਆਪ ਦੀ ਕੋਈ ਕਿਸੇ ਨੇ ਮਦਦ ਕੀਤੀ ਸੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਸੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਹਨਾਂ ਪਰਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆਂ ਹੀ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ ਓਏ ਇੱਕ ਸਾਲ ਆ ਇੱਕ ਸਾਲ ਹੋਇਆ ਇੱਕ ਨੂੰ ਇਧਰੋਂ ਕੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਖਸ਼ੇਜ ਬੰਦ ਹੋ ਕੇ ਆ ਗਈ ਦੋ ਤ੍ਰਿਕ ਨੂੰ ਕੰਮ ਕਿ ਕੰਮ ਕਰਕੇ ਇਸ ਥੜੀ ਬੇਸਤੀ ਗਈ ਸੀ ਨਹੀਂ ਥੜੀ ਬੇਸਤੇ ਗਏ ਗੇ ਸਰਕਾਰਾਂ ਨੇ ਕੋਈ ਸੁੱਤੀਆਂ ਸਰਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਤੇ ਬੰਦੇ ਨੇ ਹੁਣ ਜੋ ਵੀ ਆਪ ਕਰਨਾ ਪੈਦਾ ਹਰ ਕੀ ਕਰੇ ਕੀ ਕਰ ਸਕਦੇ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜਾਏਗਾ ਪਰ ਇਸ ਤਰ੍ਹਾਂ ਦੇਖ ਕੇ ਇਹ ਆਉਣਾ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਧੋਖਾ ਕੀਤਾ ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ ਆਇਆ ਤੇ ਬੜੇ ਚਾਵਾਂ ਨਾਲ ਕੱਲੀ ਆ ਅੱਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾਣ ਹੀ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਨਾਲ ਬਹਿ ਕੇ ਹੁਣ ਪਤਾ ਥੁੜੀ ਪਏ ਨੇ ਬੰਦ ਹੋ ਗਿਆ ਇਹਦਾ ਪੇਟੀ 'ਚ ਮਾਪੇ ਤੇ ਕਰਦੇ ਆ ਬੱਚਾ ਵਾਸਤੇ ਤੁਸੀਂ ਮੈਨੂੰ ਕੀ ਕਹਿਣਾ ਚਾਹੋ ਉਹ ਨਾ ਵਾਰੇ ਉਹ ਇੱਕ ਆਪਾ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਜੀ ਦੇ ਦੋ ਚਾਰ ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੜਾਈ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਹੀ ਇਦਾਂ ਹੀ ਕੀ ਕਰ ਸਕਦੇ ਆ ਟੀ ਗੁੱਡੀ ਸੀ ਨਹੀਂ ਇਹ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ ਉਹ ਕੋਈ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਕੋਚ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਾਲੀ ਇੰਨਾ ਹੈਗਾ ਚੌਵਾਂ ਮਹੀਨੇ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਹੈ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਬੱਚੀ ਨਾਲ ਕੀ ਹੋਇਆ ਹਾਏ ਮੈਨੂੰ ਉਹਦੇ ਅੰਦਰ ਐਕਸੀਡੈਂਟ ਹੋਇਆ ਮੈਨੂੰ ਕੀ ਪਤਾ ਹੋਣਗਾਰੀ ਕੀ ਹੋਇਆ ਵਾ ਮੇਰੇ ਦੀਨ ਕੀ ਪਤਾ ਕੀ ਹੋਇਆ ਮੈਨੂੰ ਇਹੋ ਅੰਦਰ ਐਕਸੀਡੈਂਟ ਆ ਹਾਏ ਮੇਰੇ ਤੇ ਇਹਦਾ ਮੈਨੂੰ ਇਨਸਾਫ ਚਾਹੀਦਾ ਉਹ ਨਹੀਂ ਮੈਨੂੰ ਕੋਈ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਆਪਣੀ ਤੇ ਬੇਟੀ ਦੀ ਮਰਤਕ ਦੇਹ ਦਾ ਸਨ ਸਕਾਤ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਝੜਕਾ ਲੱਗਾ ਹੈ ਮਰਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਹੈ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਫੋਟੋਆਂ ਨਿਕਲੀਆਂ ਵਾਂ ਕਿਉਂ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀ ਮਾਂ ਦੇ ਉੱਤੇ ਬੀਟਣ ਦੀ ਆ ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀ ਜਾਂਦੇ ਆ ਚਲੋ ਬਾਕੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਅਸੀਂ ਸਭ ਕੋਈ ਆਈ ਵਾਰੀਆ ਦੇ ਮਾਵਾ ਕਾਉਂ ਸਰਗੁਲ ਬਾਣੀ ਦਾ ਭਾਣਾ ਜਿਹੜਾ ਵਾ ਨਾ ਤੁਮ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ